ਲਈ ਅਸੀਂ ਵੀ ਜਾਂਚ ਦੇ ਕਹਿ ਕੇ ਆਏ, ਅਸੀਂ ਆਹ ਤਾਂ ਨਹੀਂ ਕਿਹਾ ਵੀ ਹਰਪਾਲ ਚੀਮਾ ਜੀ ਦੇ ਉੱਤੇ ਕਾਰਵਾਈ ਕਰ ਦਿਓ, ਪੁੱਛਗਿੱਛ ਕੀਤੀ ਜਾਣੀ ਚਾਹੀਦੀ ਹੈ। ਪਰ ਹਰਪਾਲ ਚੀਮਾ ਜੀ ਨੂੰ ਮੇਰਾ ਇੱਕ ਸਵਾਲ ਹੈ, ਬੜੀ ਬੇਨਤੀ ਮੇਰੀ ਉਹਨਾਂ ਨੂੰ ਹੈ ਵੀ ਕੀ ਉਹਨਾਂ ਨੇ ਤੀਹ ਮਈ ਦੋ ਹਜ਼ਾਰ ਬਾਈ ਨੂੰ ਵਰੁਣ ਰੂਜਮ ਜੀ ਨੂੰ ਤੇ ਕੈਪ ਸਿਨਹਾ ਦੇ ਨਾਲ ਜਾ ਕੇ ਮਨੀਸ਼ ਸਿਸੋਦੀਆ ਦੇ ਨਾਲ ਮੀਟਿੰਗ ਕੀਤੀ ਸੀ ਜਾਂ ਨਹੀਂ ਕੀਤੀ ਸੀ? ਅਗਰ ਦਿੱਲੀ ਦੇ ਅੰਦਰ ਜਾ ਕੇ Punjab ਦੇ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਜਾ ਕੇ ਮੀਟਿੰਗ ਕਰਦੇ ਆ, ਗਾਈਡਲਾਈਨਸ ਲੈਂਦੇ ਆ ਸਿਸੋਦੀਆ ਜੀ ਤੋਂ, ਉਹਨਾਂ ਸਿਸੋਦੀਆ ਜੀ ਤੋਂ ਜਿਨ੍ਹਾਂ ਨੂੰ ਕਰੀਬਨ ਸਾਲ ਹੋ ਗਿਆ ਜੇਲ੍ਹ 'ਚ ਬੈਠਿਆਂ ਨੂੰ, ਉਹ ਪਾਲਿਸੀ ਜਿਹਨੂੰ ਲੈ ਕੇ ਜੇਲ੍ਹ 'ਚ ਬੈਠੇ ਆ, ਉਹੀ ਪਾਲਿਸੀ ਜੇ ਦੇਖੋ, ਪੰਜਾਬੀ 'ਚ ਕਹਾਵਤ ਹੈ, ਜਿਹੜਾ ਲਾਹੌਰ ਬੁੱਧੂ ਉਹ ਪਿਸ਼ੌਰ ਵੀ ਬੁੱਧੂ। ਜਿਹੜੀ ਪਾਲਿਸੀ Punjab ਦੇ ਅੰਦਰ ਲਾਗੂ ਕੀਤੀ ਹੈ, ਜੇ ਉਹ ਦਿੱਲੀ ਦੇ ਅੰਦਰ ਫੇਲ ਹੈ ਸਾਹਿਬ, ਤਾਂ Punjab ਦੇ ਅੰਦਰ ਕਿਸ ਤਰ੍ਹਾਂ ਸਕਸੈਸਫੁਲ ਹੋ ਗਈ? ਚੀਮਾ ਸਾਹਿਬ Punjab ਦੇ ਲੋਕਾਂ ਨੂੰ ਦੱਸ ਦੇਣ, ਘੱਟੋ ਘੱਟ ਉਹਨਾਂ ਇੱਕੀ ਪਰਿਵਾਰਾਂ ਨੂੰ ਦੱਸ ਦੇਣ ਜਿਹੜੇ ਉਹਨਾਂ ਦੇ ਹਲਕੇ ਦੇ ਅੰਦਰ ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ Punjab, ਜਿਹੜੇ ਛੱਲੇ ਗਾ ਰਹੇ ਹੈ, ਜਿਹੜੇ ਬੇੜੀ ਦਾ ਮਲਾਹ ਪਾਲ ਰਹੇ ਹੈ, ਉਹਨਾਂ ਦੇ ਹਲਕੇ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ ਜਾ ਕੇ ਕਹਿ ਦੇਣ ਵੀ ਆਹ ਪਾਲਿਸੀ ਬੜੀ ਸਹੀ ਸੀਗੀ।